ਬਸ ਗੱਲ ਹੋਈ ਕੁਛ ਵੀ ਨਹੀਂ ਆ, ਬੰਦਿਆਂ ਨੇ ਚਲੋ ਸਮਝਾ ਕੇ ਆਪੋ ਆਪਣੇ ਘਰੇ ਵਾੜਤਾ ਵਾ ਵੀ ਕੋਈ ਗੱਲ ਨਹੀਂ। ਕੋਈ ਵੱਡੀ
ਜਿਨ੍ਹਾਂ ਦਾ ਝਗੜਾ ਆਇਆ, ਉਹ ਕਿੱਥੇ ਉਹ ਕਿੱਥੇ ਰਹਿੰਦੇ ਸੀ?
ਉਹ ਸਾਹਮਣੇ ਵੀਰ ਜੀ ਕਿਰਾਏ ਤੇ ਰਹਿੰਦੇ ਆ।
ਠੀਕ ਹੈ।
ਹਾਂਜੀ।
ਕੰਮ ਕੀ ਕਰਦੇ ਜੀ?
ਕੰਮ ਉਹਨਾਂ ਦਾ ਤਾਂ ਜਿਸਮ ਫਰੋਸ਼ੀ ਦਾ ਹੀ ਆ ਜੀ।
ਠੀਕ ਹੈ।
ਹੋਰ ਤੇ ਕੋਈ ਨਹੀਂ ਆ।
ਠੀਕ ਹੈ।
ਕੁੜੀਆਂ ਵੀ ਡਾਂਸ ਕਰ ਚਲ ਜਾਂਦੀਆਂ, ਬੰਦੇ ਲੈ ਆਉਂਦੀਆਂ ਵੰਨ ਸਵੰਨੀਆਂ ਗੱਡੀਆਂ 'ਚ ਇੱਥੇ, ਉਹ ਕੁਛ ਰਾਤ ਨੂੰ ਦੋ ਦੋ ਵਜੇ ਤੱਕ ਕੰਜਰਖਾਨਾ, ਗਾਣੇ ਲਾ ਛੱਡਣੇ, ਕੱਚੂ ਕੀਤਾ ਉਹਨਾਂ ਨੇ ਇੱਥੇ ਸਾਡਾ।
ਹੂੰ।
ਠੀਕ ਆ, ਅਸੀਂ ਤੇ ਬੂਹਾ ਵੀ ਨਹੀਂ ਖੋਲਦੇ, ਸ਼ਰੀਫ ਆ, ਨੌਵਾਂ ਧੀਆਂ ਵਾਲੇ ਆ। ਠੀਕ ਆ।
ਤੁਹਾਡੇ ਵੱਲੋਂ ਕੀ ਡੱਕਿਆ ਜਾਂਦਾ ਸੀ ਇਹਨਾਂ ਨੂੰ?
ਅਸੀਂ ਇੱਕ ਦੋ ਵਾਰੀ ਕਿਹਾ, ਜਿਸ ਤਰ੍ਹਾਂ ਕਹੀਦਾ ਵਾ ਆਮ ਲੋਕ ਵੀ ਕ- ਕਹੀਦਾ ਹੀ ਆ ਵੀ ਭੈਣ ਜੀ ਨਹੀਂ ਚੰਗੇ ਲੱਗੀਦਾ ਵੀ ਦੋ ਦੋ ਵਜੇ ਤੱਕ। ਮੇਰੇ ਮੁੰਡੇ ਆ ਈ ਰਿਕਸ਼ਾ ਚਲਾਉਂਦੇ, ਇੱਥੇ ਲੱਗੇ ਹੁੰਦੇ ਆ। ਕੇਵਲ ਇਹੋ ਝਗੜਾ ਹੁੰਦਾ, ਸਾਨੂੰ ਡਰ ਹੁੰਦਾ ਕੋਈ ਸਾਡੀ ਬੈਟਰੀ ਤੇ ਨਹੀਂ ਖੋਲਣ ਡਿਆ।
ਹੂੰ।
ਠੀਕ ਆ, ਉਹ ਨਹੀਂ ਸਮਝੇ ਸਾਨੂੰ। ਸਾਡੇ ਬੰਦਿਆਂ ਨੇ, ਸਾਡੇ ਮੁੰਡਿਆਂ ਨੇ ਕਿਹਾ ਕਿ ਕੰਧਾਂ ਨਾਲ ਮੱਥਾ ਮਾਰਨ ਦੀ ਲੋੜ, ਦਫਾ ਕਰੋ।
ਹੂੰ।
ਨਹੀਂ ਆਖੀ, ਸਾਡਾ ਤਾਂ ਕੂਣ ਬੋਲਣ ਹੀ ਨਹੀਂ ਹੈਗਾ। ਉਹ ਤੇ ਸਾਡੀ ਇਹਨਾਂ ਨਾਲ ਮਾੜੀ ਮੋਟੀ ਗੱਲ ਹੋਣ ਡਈ ਆ ਬੱਚਿਆਂ ਤੋਂ ਹੀ।
ਹੂੰ।
ਇਹਨਾਂ ਨੇ ਆਵਾਜ਼ ਮਾਰੀ, ਇਹ ਕਹਿੰਦੇ ਗੰਦ, ਮੈਂ ਕਿਹਾ ਗੰਦ ਹੀ ਪੈ ਗਿਆ। ਇੰਨੀ ਗੱਲ ਤੋਂ ਹੀ ਉਹ ਆਂਹਦੇ ਹੁੰਦੇ ਨਾ ਚੋ ਇਸ਼ਾਰਾ ਹੀ ਕਾਫੀ ਆ।
ਹੂੰ।
ਉਹਨਾਂ ਨੂੰ ਲੱਗਾ ਕਿ ਸਾਡਾ ਕਹਿਣ ਡਏ ਆ ਤੇ ਉਹ ਆਣ ਕੇ ਤੇ ਮੇਰੇ ਨਾਲ ਵਾਜਾਤ ਬੋਲੀ ਆ। ਮੇਰਾ ਮੁੰਡਾ ਕਹਿੰਦਾ ਕਿ ਮੇਰੀ ਮਾਂ ਨਾਲ ਵਾਜਾਤ ਨਹੀਂ ਬੋਲਣਾ, ਨਾ ਕੋਈ ਗੱਲ ਹੀ ਕਰਿਓ। ਉਹ ਮੁੜ ਕੇ ਮੁੰਡੇ ਦੁਆਲੇ ਹੋ ਕੇ ਕਹਿਣ ਡਿਆ ਵੀ ਵੀ ਜਿਸ ਤਰ੍ਹਾਂ ਮੇਰੇ ਗਲ ਪਵੇ ਮੁੰਡਾ।
ਹੂੰ।
ਮੇਰੇ ਵੀ ਮੁੰਡਾ ਮੇਰਾ ਕਹਿੰਦਾ ਵਾ ਮੈਂ ਮੇਰੀ ਮਾਂ ਨੂੰ ਕੁਛ ਨਹੀਂ ਆਖਣਾ। ਉਹ ਚੱਕ ਮੇਰੇ ਸਾਰੇ ਵੀਰ ਭਰਾ ਫੜ ਕੇ ਤੇ ਮੁੰਡੇ ਨੂੰ ਪਰਾਂ ਨੂੰ ਲੈ ਗਏ ਆ।
ਠੀਕ ਹੈ।
ਵੀ ਨਹੀਂ, ਚਲੋ ਗੱਲ ਠੰਡੀ ਹੋ ਗਈ ਆ। ਦਸ ਪੰਦਰਾਂ ਮਿੰਟਾਂ ਬਾਅਦ ਇਹ ਮੁੰਡੇ ਆਪੋ ਆਪਣੀਆਂ ਬੁੜੀਆਂ ਨੂੰ ਲੈ ਕੇ ਤੇ ਫੋਟੋਆਂ ਫਾਟੋਆਂ ਖਿਚਾਉਣ ਚਲੇ ਗਏ।
ਕਰਵਾ ਚੌਥ ਦਾ ਦਿਨ ਸੀਗਾ।
ਹੂੰ।
ਕਰਵਾ ਚੌਥ ਦਾ ਦਿਨ ਸੀ, ਫੋਟੋਆਂ ਫਾਟੋਆਂ ਖਿਚਾਉਣ ਚਲੇ ਗਏ।
ਹੂੰ।
ਮੈਂ ਇਕੱਲੀ ਘਰ ਆ, ਦੁੱਧ ਗਰਮ ਕਰਨ ਡਈ। ਉਹਨਾਂ ਸੱਦਿਆ ਆਪਣਾ ਉਹੀ ਜਿਹੜਾ ਕਹਿੰਦੇ ਜਵਾਈ ਆ।
ਹੂੰ।
ਤੇ ਉਹ ਲੋਡ ਕਰਕੇ ਗੰਨ ਅੰਦਰ ਗਿਆ ਰਸੋਈ ਦੇ ਵਿੱਚ, ਮੇਰੇ ਕਮਰੇ ਚੈੱਕ ਕੀਤੇ ਉਹਨੇ, ਰਸੋਈ 'ਚ ਜਾ ਕੇ ਮੇਰੇ ਦਾ ਕੰਨ ਪੱਟੀ ਤੇ ਪਿਸਤੌਲ ਰੱਖੀ।
ਅਗਲੇ ਨੇ ਪਿਸਟਲ ਰੱਖੀ, ਕਿੰਨਾ ਕੁ ਡਰ ਦਾ ਮਾਹੌਲ?
ਮ, ਡਰ ਵੀਰ ਜੀ, ਜਦੋਂ ਚਾਣਚੱਕ ਹੀ ਕੋਈ ਆਣ ਕੇ ਇੱਕ ਹਿਸਾਬ ਨਾਲ ਮੌਤ ਜਮਰਾਜ ਹੀ ਵੇਖਣ ਵਾਲੀ ਗੱਲ ਹੋ ਗਈ। ਹੁਣ ਮੈਂ ਤੇ ਉਹਨੂੰ ਦੋ ਚਾਰ ਗੱਲਾਂ ਵੀ ਕੀਤੀਆਂ, ਮੈਂ ਨਹੀਂ ਆਖਣਾ, ਮੈਂ ਕਿਹਾ ਤੂੰ ਕਿੱਧਰ ਆਇਆ ਵਾਂ, ਤੇ ਇੰਨੀ ਗੱਲ ਮੈਂ ਕੀਤੀ ਆ। ਉਹ ਕੁੜੀਆਂ ਵੀ, ਉਹਦੀ ਮਾਂ ਵੀ ਇੱਥੋਂ ਤੱਕ ਆਏ, ਵਾਪਸ ਆਇਆ ਵਾ। ਉਹ ਚੱਕ ਨੂੰ ਮੇਰਾ ਛੋਟਾ ਬੇਟਾ ਆ ਗਿਆ ਵਾ। ਇਹਨੇ ਵੇਖਿਆ ਨਾ, ਮੰਮੀ ਕੀ ਗੱਲ? ਮੈਂ ਕਿਹਾ ਉਹਦੇ ਕੋਲ ਪਿਸਟਲ ਆ। ਉਹਨੇ ਜਦੋਂ ਚਲਾਈ, ਚੱਲੀ ਨਹੀਂ ਆ, ਉਹਨੇ ਗੋਲੀਆਂ ਫੜਾਈਆਂ। ਮੈਂ ਆ ਬੂਹਾ ਢੋ ਕੇ ਮੁੰਡਾ ਪਿੱਛੇ ਕਰਤਾ। ਇਹਨੇ ਮੁੜ ਕੇ ਦੋਵੇਂ ਬੂਹੇ ਢੋ ਕੇ ਮੈਨੂੰ ਅੰਦਰ ਲੈ ਗਿਆ। ਕਹਿੰਦਾ ਮੰਮੀ ਜੇ ਮੈਨੂੰ ਮਾਰ ਸਕਦਾ, ਤੈਨੂੰ ਵੀ ਤੈਨੂੰ ਵੀ ਮਾਰ ਹੀ ਸਕਦਾ ਗੋਲੀ, ਤੂੰ ਅੰਦਰ ਆ ਜਾ।
ਹੂੰ।
ਮੈਂ ਅੰਦਰ ਗਈ ਆ, ਮੇਰਾ ਬੇਟਾ ਨਹੀਂ, ਇਹਨਾਂ ਦੇ ਬੱਚੇ ਆਏ ਆ।
ਹੂੰ।
ਉਹਨਾਂ ਨੇ ਕਿਹਾ ਵਾ ਭਾਜੀ ਗੋਲੀਆਂ ਵਾਲੀਆਂ ਕੋਈ ਗੱਲ ਨਹੀਂ, ਲੜਾਈ ਪਿਸਤੌਲ ਵਾਲੀ ਕੋਈ ਗੱਲ, ਆਪਾਂ ਬਹਿ ਕੇ ਗੱਲ ਕਰਦੇ ਹਾਂ।
ਹੂੰ। ਠੀਕ ਹੈ।
ਹਾਲੇ ਉਹਨਾਂ ਇੰਨੀ ਗੱਲ ਕਹੀ, ਉਹਨੇ ਪਟਕ ਪਟਕ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ।
ਕਿੰਨੇ ਲੋਕਾਂ ਦੇ ਵੱਜੀਆਂ?
ਗੋਲੀਆਂ ਵੱਜੀਆਂ ਵਾ, ਇੱਕ ਇਹਨਾਂ ਦਾ ਬੇਟਾ ਵਾ ਵੀਰ ਜੀ ਉਹਨਾਂ ਦਾ, ਨਾਲ ਹੀ ਮੇਰੇ ਗੁਆਂਢੀ ਹੈ ਸੁਖਪ੍ਰੀਤ, ਇੱਕ ਇਹਨਾਂ ਦਾ ਜਵਾਈ ਆ
ਹੂੰ।
ਲਵਪ੍ਰੀਤ ਸਿੰਘ, ਦੋਵਾਂ ਦੇ ਵੱਜੀਆਂ, ਦੋਵੇਂ ਹਸਪਤਾਲ ਆ।
ਹੁਣ ਰਾਤੀ ਮੌਕੇ ਤੇ ਪੁਲਿਸ ਆ ਗਈ ਸੀ?
ਹਾਂਜੀ, ਪੁਲਿਸ ਆ ਗਈ। ਪੁਲਿਸ ਪ੍ਰਸ਼ਾਸਨ ਸਾਡਾ ਬਹੁਤ ਸਾਥ ਦਿੱਤਾ, ਰਾਤੀ ਵੀ ਸਾਡੇ ਨਾਲ ਰਹੇ ਉਹ ਸਾਰੀ ਰਾਤ।
ਤੇ ਹੁਣ ਜਿਨ੍ਹਾਂ ਵੱਲੋਂ ਚਲਾਈਆਂ ਗਈਆਂ ਸੀ, ਉਹ ਸਾਰੇ ਪੁਲਿਸ ਨੇ ਕਾਬੂ ਕਰ ਲਏ ਕਿ?
ਨਹੀਂ, ਦੋ ਲੇਡੀ, ਤਿੰਨ ਲੇਡੀਜ਼ ਆ, ਇੱਕ ਫਰਾਰ ਆ ਤੇ ਇੱਕ ਬੰਦਾ।
ਹੂੰ। ਜਿਹਦੇ ਵੱਲੋਂ ਗੋਲੀਆਂ ਚਲਾਈਆਂ, ਉਹ ਫੜਿਆ ਗਿਆ ਜਾਂ ਭੱਜ ਗਿਆ?
ਨਹੀਂ, ਉਹ ਉਹ ਨਹੀਂ ਫੜਿਆ ਗਿਆ, ਉਹ ਅਜੇ ਫਰਾਰ ਆ। ਤੇ ਅਸੀਂ ਇਨਸਾਫ ਮੰਗਦੇ।
ਖਡੂਰ ਸਾਹਿਬ ਦਾ ਹੈ।
ਵੇਖੋ ਜੀ, ਛੋਟੇ ਛੋਟੇ ਬੱਚੇ, ਉਹਨਾਂ ਨੂੰ ਕੁਝ ਵੀ ਹੋ ਸਕਦਾ ਹੈ। ਉਹਨਾਂ ਨੂੰ ਛੱਡੋ ਜੀ, ਮੇਰੇ ਬੇਟੇ ਦਸ ਮਿੰਟ ਪਹਿਲੋਂ ਨਿਕਲੇ ਆ।
ਹੁਣ ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਉਹਨਾਂ ਵੱਲੋਂ?
ਉਹਨਾਂ ਵੱਲੋਂ ਘੱਟ ਤੋਂ ਘੱਟ ਪੰਜ ਚੱਲੀਆਂ ਵਾ, ਜਿਨ੍ਹਾਂ ਵਿੱਚੋਂ ਦੋ ਵੱਜੀਆਂ ਵਾ, ਦੋ ਇੱਥੇ।
ਜਿਹੜੇ ਖੋਲ ਸੀ, ਉਹ ਪੁਲਿਸ ਨੂੰ ਤੁਸੀਂ ਰਾਤੀ
ਹਾਂਜੀ, ਇੱਕ ਗਿਆ ਵਾ, ਇੱਕ ਨਹੀਂ ਲੱਭਾ। ਦੋ ਗੋਲੀਆਂ ਉੱਥੇ ਨਿਕਲੀਆਂ ਉਹਨਾਂ ਦੇ।
ਠੀਕ ਹੈ।
ਤੇ ਬਾਕੀ ਜੋ ਵੀ ਪੁਲਿਸ ਆਪਣੀ ਕਾਰਵਾਈ ਪੂਰੀ ਕਰਨ ਡਿਆ ਆ।
ਨਾਮ ਜੀ ਆਪਣਾ?
ਗੁਰਜੰਟ ਸਿੰਘ ਭਾਈ।
ਕਿੱਥੋਂ ਦੇ ਰਹਿਣ ਵਾਲੇ?
ਪ੍ਰੇਮ ਨਗਰ ਨਿਵਾਸੀ।
ਕੀ ਗੱਲਬਾਤ ਕੀ ਹੋਈ ਸੀ ਰਾਤ?
ਗੱਲਬਾਤ ਇਹ ਕਿ ਜਨਾਨੀਆਂ ਦੀ ਅਣਬਣੀ ਸੀ ਥੋੜੀ ਜੀ, ਤੇ ਇਹਨਾਂ ਦਾ ਚਲੋ ਠੰਡ ਠੰਡੋਲਾ ਕਰਵਾ ਕੇ ਆਪ ਆਪਣੇ ਘਰੇ ਭੇਜ ਕੇ ਤੇ ਅਸੀਂ ਲੈ ਕੇ ਫੋਟੋ ਖਿਚਵਾਉਣ ਚਲੇ ਗਏ ਸੀ। ਤੇ ਇਹ ਦਸ ਪੰਦਰਾਂ ਮਿੰਟ ਪਏ ਆ ਤੇ ਉਹ ਪਿੱਛੋਂ ਪਿਸਟਲ ਲੈ ਕੇ ਆ ਗਿਆ। ਪਿਸਟਲ ਲੈ ਕੇ ਆਇਆ ਵਾ ਤੇ ਸਿੱਧਾ ਮੰਮੀ ਨੂੰ ਜਾ ਕੇ ਨੇ ਲਗਾਇਆ ਪਿਸਟਲ ਕਿ ਕਿੱਥੇ ਤੇਰਾ ਮੁੰਡਾ ਜਿਹਨੇ ਮੇਰੀ ਜਨਾਨੀ ਨੂੰ ਗਾਲਾਂ ਕੱਢੀਆਂ। ਤੇ ਇਹਨਾਂ ਨੇ ਬਾਹਰ ਭੇਜਿਆ ਤੇ ਵੀਰ ਉਹਨਾਂ ਨੇ ਰੋਕਣ ਲੱਗੇ। ਇੱਥੇ ਗੁਰਪ੍ਰੀਤ ਵੀਰ ਦਾ ਨਾਂ, ਅਹ ਲਵ ਲਵਪ੍ਰੀਤ ਤੇ ਸੁਖਪ੍ਰੀਤ। ਉਹ ਵੀਰ ਕਹਿੰਦੇ ਛੱਡੋ, ਕੋਈ ਗੋਲੀਆਂ ਵਾਲੀ ਗੱਲ ਨਹੀਂ ਭਾਜੀ, ਬਹਿ ਕੇ ਗੱਲ ਕਰ ਲੈਂਦੇ ਆ। ਇਹਨਾਂ ਨੇ ਉਹਨੇ ਸੰਦ ਲੋਡ ਕੀਤਾ ਤੇ ਸਿੱਧੇ ਉਹਨਾਂ ਦੇ ਵੱਲ ਸਿੱਧੇ ਫੈਰ ਮਾਰਤੇ। ਇੱਕ ਦੇ ਲੱਗਾ ਜੀ ਖੱਬੇ ਪਾਸੇ ਡੋਲੇ ਤੇ, ਤੇ ਦੂਸਰੇ ਦੀ ਸੱਜੀ ਪਾਸੇ ਕਲਾਈ ਦੇ ਗੋਲੀ ਲੱਗੀ ਆ, ਆਰ ਪਾਰ ਹੋਈ ਆ। ਠੀਕ ਹੈ।
ਗੋਲੀਆਂ ਦੀਆਂ ਫੋਟੋਆਂ ਵੀ ਹੈਗੀਆਂ ਜੀ।
ਤੇ ਗੋਲੀਆਂ ਦੇ ਤੇ ਸੁ- ਸਵੇਰੇ ਇੱਕ ਰੌਂਦ ਲੱਭਾ ਵੀ ਆ ਜਿਹੜੇ ਮੇਰੇ ਖਿਆਲ ਨਾਲ ਲੈ ਦੇ ਪਹੁੰਚਾਤਾ ਉੱਥੇ ਚੌਂਕੀ।
ਅਸੀਂ ਪਹੁੰਚਾਤਾ ਜੀ ਚੌਂਕ।
ਠੀਕ ਆ ਜੀ। ਤੇ ਉਸ ਤੋਂ ਬਾਅਦ ਇਹ ਆ ਕਿ ਚਲੋ ਮੌਕੇ ਤੇ ਪ੍ਰਸ਼ਾਸਨ ਨੇ ਆਣ ਕੇ ਉਹਨਾਂ ਨੂੰ ਲਿਆ ਵਾ, ਜੋ ਵੀ ਅਰੈਸਟ ਦੇ ਵਿੱਚ ਹੈਗੇ। ਇਹਨਾਂ ਨੇ ਉਹ ਜਿਹੜੀ ਲੇਡੀਜ਼ ਨੇ ਦਬਕਾ ਮਾਰਿਆ ਸੀ ਕਿ ਮਾਰ ਗੋਲੀਆਂ, ਕੋਈ ਗੱਲ ਨਹੀਂ, ਇਹ ਨਵੀਆਂ ਥੋੜੀ ਮਾਰਨੀਆਂ ਵਾ, ਨਵਾਂ ਥੋੜੀ ਕੋਈ ਥਾਣਾ ਚੌਂਕੀ ਵੇਖਣਾ, ਕੋਈ ਗੱਲ ਨਹੀਂ, ਭਾਵੇਂ ਵੇਖ ਲਾਂਗੇ। ਠੀਕ ਆ।
ਇਹ ਉਹਨਾਂ ਵੱਲੋਂ ਕਿਹਾ ਗਿਆ ਜੀ?
ਇਹ ਉਹਨਾਂ ਵੱਲੋਂ ਸ਼ਬਦ ਕਿਹਾ ਗਿਆ ਜਿਹੜੀ ਲੇਡੀਜ਼ ਨੇ ਅੰਦਰੋਂ ਗੋਲੀਆਂ ਲਿਆਣ ਕੇ ਦਿੱਤੀਆਂ, ਉਹ ਤੋਂ ਲੈ ਕੇ ਗੋਲੀਆਂ ਤੇ ਉਹ ਚਲਵਾਈਆਂ ਜਿਹਨੇ, ਉਹ ਜਨਾਨੀ ਉਹ ਉਹ ਪਕੜ ਉਹ ਫੜੀ ਗਈ ਨਾ ਕੁੜੀ ਨਾਲ ਉਹ- ਉਹਦੀ ਮਾਂ, ਸੱਚ ਉਹਦੀ ਮਾਂ, ਤੇ ਉਹ ਨਾਲ ਆਪਣੇ ਘਰ ਵਾਲੇ ਨਾਲ ਫਰਾਰ ਆ ਇਸ ਟਾਈਮ ਤੇ।
ਬਿਲਕੁਲ, ਹਾਂ।
ਉਹ ਦੋਵੇਂ ਜੀ ਫਰਾਰ ਆ ਤੇ ਮਾਵਾਂ ਧੀਆਂ ਉੱਥੇ ਆ ਤੇ ਨਾਲ ਉਹਨਾਂ ਦਾ ਛੋਟਾ ਜਵਾਈ, ਤਿੰਨ ਜਾਣੇ ਉਹਨਾਂ ਨੇ ਹਿਰਾਸਤ ਕੀਤੇ ਹੋਏ।
ਦੋਨੋਂ
ਜਿਸ ਟਾਈਮ ਗੋਲੀਆਂ ਚੱਲੀਆਂ, ਇਲਾਕੇ ਦੇ ਵਿੱਚ ਕਿਦਾਂ ਦਾ ਮਾਹੌਲ ਹੋ ਗਿਆ ਜੀ?
ਜੇ ਤੇ ਤੇ ਸਾਰੇ ਇੱਥੇ ਬਾਹਰ ਬੈਠੇ ਹੋਏ ਸੀ, ਹੱਸਣ ਖੇਡਣ ਦੇ ਸੀ, ਜਦੋਂ ਉਹਨੇ ਗੋਲੀਆਂ ਚਲਾਈਆਂ ਕੋਈ ਇੱਧਰ ਵੜ ਗਿਆ, ਕੋਈ ਆਪਣੇ ਕਮਰੇ 'ਚ।
ਤੇ ਤਿਉਹਾਰ ਦਾ ਤਿਉਹਾਰ ਦਾ ਦਿਨ ਸੀ, ਵੱਡਾ ਕਰਵਾ ਚੌਥ ਦਿਨ।
ਡਰਦਾ ਤੁਹਾਨੂੰ ਪਤਾ ਹੀ ਹੁਣ ਲੇਡੀਜ਼ ਸੀ ਸਾਰੀਆਂ ਤੇ ਅਹ, ਸਾਰੇ ਬੱਚੇ ਇੱਥੇ ਪਾ, ਛੋਟੇ ਛੋਟੇ ਬੱਚੇ ਇੱਥੇ ਖੇਡਦੇ ਮਹਾਰਾਜ, ਤੇ ਕਿਸੇ ਦੇ ਵੀ ਗੋਲੀ ਲੱਗ ਸਕਦੀ ਸੀ ਤੇ ਡਰ ਤੇ।
ਹੁਣ ਇਹਨਾਂ ਦਾ ਬਿਜ਼ਨਸ ਕੀ, ਕੰਮ ਕੀ ਹੈ?
ਕਾਰੋਬਾਰ ਦਾ ਤੇ ਆਪਾਂ ਨੂੰ ਪਤਾ ਨਹੀਂ ਆ। ਬਾਕੀ ਦੋ ਤਿੰਨ ਵਜੇ ਤੱਕ ਇਹ ਆ ਕਿ ਅਸੀਂ ਇਹਨਾਂ ਤੋਂ ਪਰੇਸ਼ਾਨ ਆ, ਕਦੀ ਐਕਟਿਵਾ ਆਉਣ ਨੂੰ ਤੇ ਕਦੀ ਐਕਟਿਵਾ ਆਉਣ ਨੂੰ ਜਾਂਦੀ, ਕਦੀ ਬੂਹਾ ਖੋਲਦੇ ਆ।
ਜੀ ਡਾਂਸਰ ਹੀ ਆਂਦੇ ਜੀ, ਡਾਂਸਰ ਦਾ ਕੰਮ ਕਰਦੇ ਆ। ਪੂਰੀ ਪੂਰੀ ਰਾਤ ਖੋਲਦੇ ਆ ਜੀ।
ਸਾਨੂੰ ਤੇ ਆਪਣੀ ਗੱਡੀਆਂ ਦਾ ਹੁੰਦਾ ਕਿ ਗੱਡੀਆਂ ਨੂੰ ਨਹੀਂ ਕੋਈ ਕੋਈ ਲੋਕ ਤੋੜਨ ਦਿਆ, ਕੋਈ ਲੈ ਕੇ ਜਾਂਦੇ ਆ। ਅਸੀਂ ਰਾਤ ਜਦੋਂ ਉੱਠ ਕੇ ਵੇਖਦੇ ਆ, ਕਦੀ ਕੋਈ ਬੰਦਾ ਆਇਆ ਹੁੰਦਾ ਇੱਥੇ, ਕੋਈ ਕੋਈ ਆਇਆ ਹੁੰਦਾ, ਕਿਸੇ ਨੂੰ ਵਾੜਨ ਦੇ ਹੁੰਦੇ, ਕਦੀ ਕਿਸੇ ਨੂੰ ਕੱਢਣ ਦੇ ਹੁੰਦੇ ਬਾਹਰ, ਬਸ ਇਹੋ ਕਾਰੋਬਾਰ।
ਗਲਤ ਕੰਮ ਕਰਦੇ।
ਮੈਂ ਤੇ ਇਹੋ ਹੀ ਲੱਗਦਾ ਹਾਲੇ ਤੇ, ਬਾਕੀ ਹੁਣ ਇੰਨੀ ਰਿਸ਼ਤੇਦਾਰੀ ਤੇ ਕਿਸੇ ਦੀ ਹੁੰਦੀ ਨਹੀਂ ਜਿਹੜੀ ਰਾਤ ਸਵੇਰੇ ਦੁਪਹਿਰੇ ਚੱਲਦੀ ਰਹਿੰਦੀ ਹੈ।
ਹੁਣ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ?
ਪ੍ਰਸ਼ਾਸਨ ਵੱਲੋਂ ਕਾਰਵਾਈ ਇਹ ਹੈ ਕਿ ਇਨਸਾਫ ਦਿਵਾਇਆ ਜਾਵੇ। ਸਾਰੇ ਵੇਖੋ, ਇੱਥੇ ਬੱਚੇ ਵੀ ਹੀ, ਕੁਝ ਵੀ ਹੋ ਸਕਦਾ। ਇਦਾਂ ਉਹਨਾਂ ਨੂੰ ਹੌਸਲਾ ਅਫਜ਼ਾਈ ਮਿਲੂਗੀ ਜੇ ਉਹਨਾਂ ਨੂੰ ਆਪਾਂ ਰਾਜੀਨਾਮਾ ਦੇਵਾਂਗੇ, ਉਹ ਤੇ ਕੱਲ ਨੂੰ ਜਦੋਂ ਮਰਜ਼ੀ ਜਿਵੇਂ ਦਾ ਮਰਜ਼ੀ ਕਦਮ ਚੁੱਕ ਸਕਦੇ ਆ, ਜਿਹੜੇ ਘਰੇ ਆਣ ਕੇ ਗੋਲੀਆਂ ਮਾਰਨ ਡੇ ਆ।
ਹਾਂਜੀ ਭਾਈ, ਕੀ ਨਾਮ ਜੀ ਆਪਣਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ?
ਮੈਂ ਪ੍ਰੇਮ ਨਗਰ ਤੋਂ ਹੀ।
ਕੀ ਗੱਲ ਕੀ ਹੋਈ ਸੀ?
ਰਾਤੀ ਸਰ ਨੋਰਮਲ ਜੀ ਗੱਲ ਸੀਗੀ, ਲੇਡੀ 'ਚ ਝਗੜਾ ਆਮ ਆਮ ਤੌਰ ਤੇ ਨਾਰਮਲੀ ਝਗੜਾ ਹੋ ਜਾਂਦਾ ਵਾ। ਦਿਨ ਤਿਉਹਾਰ ਦਾ ਦਿਨ ਸੀਗਾ, ਸਭ ਲੋਕ ਇੱਥੇ ਬੈਠੇ ਸੀ ਬਾਹਰ, ਅਸੀਂ ਗੱਲਾਂ ਬਾਤਾਂ ਕਰਨ ਡਏ ਸਾਂ। ਠੰਡ ਠੰਡੌਲਾ ਹੋ ਗਿਆ ਤੇ ਅਸੀਂ ਆਪੋ ਆਪਣੇ ਬਾਹਰ ਅੰਦਰ ਚਲੇ ਗਏ।
ਜਿਨ੍ਹਾਂ ਨਾਲ ਝਗੜਾ ਉਹ ਵੀ ਤੁਹਾਡੇ ਗ- ਸਾਹਮਣੇ ਗੁਆਂਢੀ ਸੀ?
ਤੇ ਹਾਂਜੀ ਹਾਂਜੀ, ਉਹ ਵੀ ਸਾਹਮਣੇ ਖੜੇ ਸੀ, ਤਾਂ ਉਹ ਹੀ ਤਾਂ ਭੱਜ ਕੇ ਆਏ ਆ ਜੀ।
ਹੂੰ।
ਭੱਜ ਕੇ ਆਇਆ ਕਿ ਕਿੰਨੇ ਗੰਦ ਪਾਇਆ, ਕਿੰਨੇ ਇਦਾਂ ਫਲਾਣ ਢੀਂਗ ਬੋਲਣ ਲੱਗੇ ਤੇ ਭੈਣ ਜੀ ਉਹਨਾਂ ਨੂੰ ਉਹਨੇ ਗਾਲ ਕੱਢੀ ਕੁੜੀ ਨੇ। ਤੇ ਫਿਰ ਸਾਡੇ ਇਹਨਾਂ ਦੇ ਬੇਟੇ ਨੇ, ਜਿਹਦਾ ਨਾਂ ਕੀ ਪ੍ਰੀਤ ਆ, ਉਹਨੇ ਕਿਹਾ ਕਿ ਮੇਰੀ ਮਾਂ ਮੰਮਾ ਨੂੰ ਕੁਛ ਨਹੀਂ ਇਦਾਂ ਦਾ ਗਲਤ ਸ਼ਬਦ ਬੋਲਣਾ, ਤੇ ਇੰਨੇ ਤੋਂ ਦੁਪੱਟੇ ਲਾਹ ਕੇ ਤੇ ਓਵਰ ਕਰਨ ਲੱਗੇ। ਤੇ ਉਸ ਤੋਂ ਇਲਾਵਾ ਮੇਰੇ ਬੇਟਾ ਲਵਪ੍ਰੀਤ ਸਿੰਘ, ਉਸ ਉਹਨੇ ਕਿਹਾ ਕਿ ਭੈਣਾ ਇਦਾਂ ਤਾਂ ਚੰਗੇ ਨਹੀਂ ਲੱਗੀਦਾ, ਤੁਸੀਂ ਅੰਦਰ ਬੈਠੋ, ਦਿਨ ਦਿਹਾੜ ਹੈਗਾ ਵਾ, ਆਰਾਮ ਨਾਲ ਗੱਲ ਕਰਦੇ ਆ। ਤੇ ਉਸ ਤੋਂ ਬਾਅਦ ਮੇਰਾ ਸਾਡਾ ਜਵਾਈ ਆ ਸੁਖਪ੍ਰੀਤ ਸਿੰਘ, ਉਹ ਵੀ ਬਾਹਰ ਆ ਗਿਆ ਤੇ ਉਹਨੇ ਵੀ ਕਿਹਾ, ਭਾਜੀ ਹੁਣਾਂ ਨੇ ਵੀ ਕਿਹਾ ਵੀ ਚਲੋ ਠੰਡ ਢੋਲਾ ਕਰੋ। ਚਲੋ ਉਸ ਤੋਂ ਬਾਅਦ ਠੰਡ ਢੋਲਾ ਆ ਗਿਆ, ਅਸੀਂ ਸਾਰੇ ਉੱਥੇ ਬਾਹਰ ਮੰਦਿਰ ਦੇ ਲਾਗੇ ਚਲੇ ਗਏ ਆ ਤੇ ਜਿਨ੍ਹਾਂ ਬੱਚਿਆਂ ਨੇ ਮੱਥਾ ਟੇਕਣ ਜਾਣੇ ਉਹ ਆਪਣੇ ਮੱਥਾ ਟੇਕਣ ਚਲੇ ਗਏ। ਉਸ ਤੋਂ ਬਾਅਦ ਦਸ ਪੰਦਰਾਂ ਮਿੰਟ ਬਾਅਦ ਉਹ ਆ ਗਿਆ ਜੀ, ਸਿੱਧਾ ਅੰਦਰ ਗਿਆ, ਲੋਡ ਕੀਤੀ ਉਹਨੇ ਗੰਨ। ਚਲੋ ਮੈਂ ਤੇ ਅੰਦਰ ਵੇਖਿਆ ਨਹੀਂ, ਭੈਣ ਜੀ ਉਹਨਾਂ ਦੇ ਕੰਨ ਤੇ ਉਹਨਾਂ ਰੱਖੀ ਕੰਨਪਟੀ। ਤੇ ਬਾਹਰ ਆਉਂਦਿਆਂ ਸਾਰ ਇਹਨਾਂ ਦਾ ਬੇਟਾ ਉਹਨੇ ਉਹਨਾਂ ਸਾਹਮਣੇ ਤਾਨਤੀ, ਪਰ ਚੱਲੀ ਨਹੀਂ ਉਸ ਟਾਈਮ ਤੇ। ਉਸ ਤੋਂ ਇਲਾਵਾ ਭੱਜ ਕੇ ਮੇਰਾ ਬੇਟਾ ਆ ਗਿਆ, ਉਹਨੂੰ ਫੜਿਆ, ਉਹ ਭੱਜ ਕੇ ਆਪਣੇ ਅੰਦਰ ਗਿਆ, ਉਹਦੀ ਘਰ ਦੀ ਨੇ ਲੋ- ਗ- ਗੋਲੀਆਂ ਫੜਾਈਆਂ ਕਿ ਲੈ ਲੋਡ ਕਰ ਤੇ ਚਲਾ ਗੋਲੀਆਂ, ਜਿਹੜੀ ਚੱਲਦੀ ਆ ਚਲਾ, ਵੇਖੀ ਜਾ, ਅੱਗੇ ਵੀ ਤਾਂ ਕਰੀਦਾ ਹੀ ਆ ਜੀ ਤੇ ਭੁਗਤ ਲਾਂਗੇ।
ਕੀ ਸਮਝ ਉਹਨਾਂ ਦੇ ਤੇ ਹੌਸਲੇ ਖੁੱਲੇ ਹੋਏ ਜੀ?
ਹੋ ਬਿਲਕੁਲ ਜੀ, ਹੌਸਲਾ ਬਹੁਤ ਜ਼ਿਆਦਾ ਖੁੱਲਾ ਜੀ, ਕਿ ਮਤਲਬ ਕੁਝ ਵੀ ਹੋ ਸਕਦਾ ਜੀ।
ਹੁਣ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਹੈ?
ਪ੍ਰਸ਼ਾਸਨ ਵੱਲੋਂ ਜੀ ਵੇਖੋ ਰਾਤ ਬਹੁਤ ਪੂਰਾ ਸਾਥ ਦਿੱ- ਦਿੱਤਾ ਗਿਆ ਜੀ, ਤੇ ਚਲੋ ਸਾਡੀ ਮੰਗ ਹੈ ਜੀ ਪ੍ਰਸ਼ਾਸਨ ਨੂੰ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਜੀ।
ਜਿਹੜੇ ਦੋ ਜਣਿਆਂ ਨੂੰ ਗੋਲੀ ਵੱਜੀ ਉਹ ਇਸ ਟਾਈਮ ਕਿੱਥੇ ਹੈ?
ਉਹ ਹਸਪੀਟਲ ਲਈ ਗੁਰੂ ਨਾਨਕ।
ਠੀਕ ਹੈ।
ਹਾਂਜੀ।
ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਤੇ ਨਹੀਂ ਹੋਇਆ ਸੀ?
ਨਹੀਂ, ਜਾਨੀ ਨਹੀਂ, ਵੈਸੇ ਨੁਕਸਾਨ ਤਾਂ ਹੈ ਹੀ ਆ ਜੀ, ਕਿਉਂਕਿ ਕੱਲ ਨੂੰ ਫੇਰ ਵੀ ਜੇ ਇਦਾਂ ਮਤਲਬ ਕਿ ਹੌਸਲਾ ਅਫਜ਼ਾਈ ਕਰਾਂਗੇ ਤਾਂ ਕੱਲ ਨੂੰ ਫੇਰ ਉਹ ਐਕਸ਼ਨ ਲੈ ਸਕਦੇ ਆ, ਕਿਉਂਕਿ ਜਿਹੜਾ ਘਰੇ ਆ ਕੇ ਗੋਲੀ ਇਕੱਲਾ ਬੰਦਾ ਚਲਾ ਸਕਦਾ, ਉਹ ਕੁਝ ਵੀ ਕਰ ਸਕਦਾ ਜੀ।